ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ ਗੱਲਾਂ ਬਾਤਾਂ ਕਰਾਂਗੇ ਜੀ, ਕਿਉਂਕਿ 10-15 ਦਿਨ ਹੋ ਗਏ ਆਪਾਂ ਚੈਨਲ ਤੇ ਕੋਈ ਵੀਡੀਓ ਨਹੀਂ ਪਾਈ ਹੈਗੀ। ਤੁਹਾਨੂੰ ਸਾਰਿਆਂ ਨੂੰ ਪਤਾ ਜਿਵੇਂ ਪੰਜਾਬ ਦੇ ਹਾਲਾਤ ਬਣੇ ਹੋਏ ਸੀਗੇ, ਸੋ ਇਸ ਕਰਕੇ ਆਪਾਂ ਕੋਈ ਨਹੀਂ ਵੀਡੀਓ ਬਣਾਉਂਦੇ ਸੀਗੇ। ਪਰ ਹੁਣ ਜਿਹੜੇ ਆ ਥੋੜੇ ਜਿਹੇ ਹਾਲਾਤ ਠੀਕ ਹੋ ਰਹੇ ਨੇ। ਨੁਕਸਾਨ ਬਹੁਤ ਹੋਇਆ ਵਾ, ਪਰ ਇੰਨਾ ਵਾ ਵੀ ਨੁਕਸਾਨ ਦੀ ਜਿਹੜੀ ਭਰਪਾਈ ਆ ਉਹ ਅੱਧ ਪਚੱਧੀ ਜਿਹੜੀ ਉਹ ਸਾਰੇ ਭੈਣ ਭਰਾਵਾਂ ਨੇ ਰਲ ਕੇ ਪੂਰੀ ਕਰ ਦਿੱਤੀ ਆ। ਬਾਕੀ ਆਪਾਂ ਨੂੰ ਜਿਹੜਾ ਇਸ ਚੀਜ਼ ਤੋਂ ਡੋਲਣਾ ਨਹੀਂ ਚਾਹੀਦਾ। ਜਿੰਨੇ ਵੀ ਪੰਜਾਬ ਦੇ ਘਰ ਆ, ਚਾਹੇ ਜਿੰਨੇ ਵੀ ਪੰਜਾਬ ਦੇ ਸ਼ਹਿਰ ਜਿਹੜੇ ਆ ਇਹ ਹੜ੍ਹਾਂ ਦੇ ਗ੍ਰਸਤ ਹੋਏ ਆ, ਉਹਨਾਂ ਨੂੰ ਇਹੀ ਅਪੀਲ ਆ ਕਿ ਸਿਰਫ ਤੁਸੀਂ ਸੱਚੇ ਪਾਤਸ਼ਾਹ ਪਰਮਾਤਮਾ ਉੱਤੇ ਭਰੋਸਾ ਰੱਖੋ। ਜੇ ਉਹਨੇ ਇਹ ਜਿਹੜਾ ਨੁਕਸਾਨ ਕੀਤਾ ਨਾ, ਉਹਦੇ ਵਿੱਚ ਵੀ ਕੋਈ ਫਾਇਦਾ ਹੋਊ, ਕਿਉਂਕਿ ਆਪਾਂ ਨੂੰ ਉਹ ਚੀਜ਼ ਜਿਹੜੀ ਆ ਉਹ ਬਹੁਤ ਬੁਰੀ ਲੱਗਦੀ ਹੈ। ਇਸ ਚੀਜ਼ ਤੇ ਵੀ ਕਮੈਂਟ ਬੜੇ ਕਰਨਗੇ ਲੋਕ ਵੀ ਤੁਸੀਂ ਕਹਿੰਦੇ ਵੀ ਫਾਇਦਾ ਹੋਊਗਾ ਜੀ, ਸਾਰੇ ਤੋਂ ਡੁੱਬ ਗਏ। ਪਰਮਾਤਮਾ ਨੇ ਜਿੱਥੇ ਰੱਖਣਾ ਨਾ ਉੱਥੇ ਹੀ ਰੱਖਣਾ ਵਾ ਸਾਰਿਆਂ ਨੂੰ, ਚਾਹੇ ਬੰਦਾ ਲੱਖ ਕੋਸ਼ਿਸ਼ਾਂ ਕਰੇ ਵੀ ਮੈਂ ਏਦਾਂ ਕਰ ਲਾਂ, ਓਦਾਂ ਕਰ ਲਾਂ। ਕਿਸੇ ਵੇਲੇ ਤੁਸੀਂ ਦੇਖਿਆ ਕਰੋ ਵੀ ਆਪਾਂ ਅੱਗੇ ਨੂੰ ਹੱਥ ਪਾਉਂਦੇ ਹਾਂ ਤੇ ਆਪਣਾ ਉਹ ਜਿਹੜਾ ਪਿੱਛੇ ਨੂੰ ਹੱਥ ਆਉਂਦਾ, ਕਿਉਂਕਿ ਪਰਮਾਤਮਾ ਨੇ ਆਪਣੇ ਵਾਸਤੇ ਕੁਝ ਹੋਰ ਸੋਚਿਆ ਹੁੰਦਾ, ਬੰਦਾ ਜਿਹੜਾ ਉਹ ਕੁਝ ਹੋਰ ਸੋਚਦਾ ਵਾ। ਸੋ ਜਿਹੜਾ ਇਹ ਨੁਕਸਾਨ ਆ ਉਹਦੀ ਭਰਪਾਈ ਤੁਹਾਨੂੰ ਪਤਾ ਵਾ, ਜਿੰਨੇ ਵੀ ਸਿੰਗਰ ਹੈਗੇ ਆ, ਜਿੰਨੇ ਐਕਟਰ ਹੈਗੇ ਆ, ਤੇ ਜਿੰਨੇ ਬਾਲੀਵੁੱਡ ਦੇ ਵੀ ਐਕਟਰ ਆ, ਉਹਨਾਂ ਸਾਰਿਆਂ ਨੇ ਆ ਕੇ ਪੰਜਾਬ ਦੇ ਵਿੱਚ ਮਦਦ ਬਹੁਤ ਕੀਤੀ ਆ। ਬਹੁਤ ਸਾਰਿਆਂ ਨੇ ਹੈਲਪ ਕੀਤੀ ਆ, ਪੈਸੇ ਦੇ ਨਾਲ, ਤਨ ਦੇ ਨਾਲ, ਮਨ ਦੇ ਨਾਲ, ਧਨ ਦੇ ਨਾਲ, ਯਾਨੀ ਕਿ ਕੱਪੜੇ ਵੀ ਉਹਨਾਂ ਨੇ ਵੰਡੇ ਆ, ਫਿਰ ਖਾਣ ਪੀਣ ਦਾ ਸਮਾਨ ਵੀ ਵੰਡਿਆ ਵਾ। ਕਈ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਵਾ ਸੋਸ਼ਲ ਮੀਡੀਆ ਤੇ ਆਉਂਦੀਆਂ ਰਹੀਆਂ, ਤੁਸੀਂ ਵੀ ਸੁਣਦੇ ਰਹੇ ਹੋ ਤੇ ਮੈਂ ਵੀ, ਤੁਹਾਨੂੰ ਪਤਾ ਆਪਾਂ YouTube ਤੇ ਇਹੀ ਕੁਛ ਓਨੇ ਦਿਨ ਚੱਲਦਾ ਰਿਹਾ। ਹੁਣ ਥੋੜਾ ਜਿਹਾ ਜਿਹੜਾ ਵਾ ਉਹ ਠੰਡ ਠੰਡੌਲਾ ਹੋਇਆ ਵਾ। ਸੋ ਇਸ ਕਰਕੇ ਪਹਿਲਾਂ ਤੇ ਇੱਕ ਮਨ ਵੀ ਨਹੀਂ ਕਰਦਾ ਸੀਗਾ ਵੀ ਆਪਾਂ ਕੋਈ ਵੀਡੀਓ ਬਣਾਈਏ, ਕਿਉਂਕਿ ਹਾਲਾਤ ਹੀ ਇਹੋ ਜਿਹੇ ਹੋਏ ਪਏ ਸੀਗੇ। ਇੱਕ ਬਾਰਿਸ਼ਾਂ ਵੀ ਜਿਹੜੀਆਂ ਕੁਛ ਨਹੀਂ ਕਰਨ ਦਿੰਦੀਆਂ ਸੀਗੀਆਂ। ਸੋ ਇਸ ਕਰਕੇ ਆਪਾਂ ਇਹ ਜਿਹੜੀਆਂ ਵੀਡੀਓ ਉਦਣ ਦੀਆਂ ਪਾਉਣੀਆਂ ਬੰਦ ਕੀਤੀਆਂ ਸੀਗੀਆਂ। ਹੁਣ ਕੁਛ ਕੁ ਜਿਹੜਾ ਵਾ ਉਹ ਫਰਕ ਪਿਆ, ਇਸ ਕਰਕੇ ਆਪਾਂ ਹੁਣ ਜਿਹੜੀਆਂ ਵੀਡੀਓ ਉਹ ਚੈਨਲ ਤੇ ਪਾਇਆ ਕਰਾਂਗੇ, ਕੰਟੀਨਿਊ ਕਰਾਂਗੇ। ਕਿਉਂਕਿ ਜਦੋਂ ਕਿਸੇ ਭੈਣ ਭਰਾ ਦੇ ਘਰੇ ਅੱਗ ਲੱਗੀ ਹੋਵੇ ਨਾ, ਤੇ ਉਦੋਂ ਦੁੱਖ ਆਪ ਨੂੰ ਵੀ ਹੁੰਦਾ ਵਾ। ਚਾਹੇ ਸਾਡੇ ਕਿ ਇੱਥੇ ਕੋਈ ਹੜ੍ਹ ਨਹੀਂ ਆਇਆ, ਰੋਪੜ ਸ਼ਹਿਰ ਦੇ ਵਿੱਚ ਸਾਡਾ ਇੱਥੇ ਕੋਈ ਨੁਕਸਾਨ ਨਹੀਂ ਹੋਇਆ, ਪਰ ਉਹ ਵੀ ਸਾਡੇ ਹੀ ਭੈਣ ਭਰਾ ਨੇ ਸਾਰੇ ਜਿਨ੍ਹਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਵਾ। ਸੋ ਪਰਮਾਤਮਾ ਅੱਗੇ ਹੀ ਆਪਾਂ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਇਹ ਜਿਹੜਾ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ। ਬਹੁਤ ਬੁਰਾ ਹਾਲ ਹੋਇਆ ਕਿਸਾਨਾਂ ਦਾ, ਕਿਉਂਕਿ ਹੁਣ ਉੱਠਦਿਆਂ ਉੱਠਦਿਆਂ ਹੀ ਉਹਨਾਂ ਤੋਂ ਉੱਠਿਆ ਜਾਣਾ ਵਾ, ਇੰਨਾ ਜ਼ਿਆਦਾ ਉਹਨਾਂ ਦੀ ਪੈਲੀਆਂ ਦਾ ਜਿਹੜਾ ਬੁਰਾ ਹਾਲ ਹੋਇਆ ਵਾ। ਝੋਨੇ ਤਾਂ ਜਿਹੜੇ ਖਰਾਬ ਹੋਣੇ ਹੋਣੇ, ਹੁਣ ਕਣਕ ਤੱਕ ਵੀ ਕਈਆਂ ਦੀ ਪੈਲੀ ਦੇ ਵਿੱਚ ਇੰਨੀ ਰੇਤ ਆ ਕਿ ਕਣਕ ਤੱਕ ਵੀ ਉਹ ਬੀਜ ਨਹੀਂ ਸਕਦੇ। 3-3 ਫੁੱਟ ਜਿਹੜੀ ਆ ਉਹ ਰੇਤ ਆ ਚੁੱਕੀ ਸੀਗੀ ਉਹਨਾਂ ਦੀ ਪੈਲੀਆਂ ਦੇ ਵਿੱਚ, YouTube ਤੇ ਦਿਖਾ ਰਹੇ ਸੀਗੇ। ਸੋ ਇਹਨਾਂ ਹੜ੍ਹਾਂ ਦੇ ਵਿੱਚ ਸਾਰੇ ਭੈਣ ਭਰਾਵਾਂ ਨੇ ਰਲ ਕੇ ਜਿਹੜੀ ਮਦਦ ਕੀਤੀ ਆ। ਮਨਕੀਰਤ ਜਿਹੜਾ ਉਹ ਤੁਹਾਨੂੰ ਵੀ ਪਤਾ ਹੋਵੇ, ਉਹਨੇ ਭਰਾ ਨੇ ਬਹੁਤ ਮਦਦ ਕੀਤੀ ਆ ਸਾਰਿਆਂ ਦੀ, ਪੈਸੇ ਦੇ ਨਾਲ ਵੀ ਮਦਦ ਕੀਤੀ ਆ, ਚਾਹੇ ਉਹਨੇ ਖਾਣ ਪੀਣ ਦੇ ਸਮਾਨ ਦੇ ਨਾਲ ਵੀ, ਸੋਨੂ ਸੂਦ ਵੀ ਹੋ ਗਿਆ। ਤੇ ਮਦਦ ਜਿਹੜੀ ਹੈ ਨਾ ਉਹ ਮਦਦ ਦੇ ਨਾਲ ਹੀ ਲਈ ਜਾਵੇ ਤੇ ਚੰਗੀ ਲੱਗਦੀ ਆ।
ਕਈ ਜਿਹੜੇ ਇਹਨਾਂ ਦੇ ਹਾਲਾਤਾਂ ਦੇ ਮਾਰੇ ਹੈਗੇ ਆ ਤੇ ਕਈਆਂ ਨੇ ਇਹਨਾਂ ਹਾਲਾਤਾਂ ਦਾ ਫਾਇਦਾ ਵੀ ਚੱਕ ਲਿਆ ਵਾ। ਜਿਵੇਂ ਤੁਹਾਨੂੰ ਪਤਾ ਵਾ, ਕਈ ਵੀਡੀਓ ਆਈਆਂ ਨੇ ਵੀ ਜੇ ਕਿਸੇ ਨੂੰ 5 ਲੱਖ ਦਿੱਤਾ ਗਿਆ ਨਾ, ਤੇ ਜੇ ਕਿਸੇ ਨੂੰ 50,000 ਦਿੱਤਾ ਗਿਆ, ਉਹਨੇ ਉਹਦਾ 5 ਲੱਖ ਵੇਖਿਆ, ਉਹਦਾ 50,000 ਨਹੀਂ ਦੇਖਿਆ, ਉਹ ਵੀ ਕਿਹਾ ਵੀ ਮੇਰੇ ਕੋਲ ਵਾਪਸ ਲੈ ਜਾਓ। ਇਹ ਸਾਰੀਆਂ ਤੁਸੀਂ YouTube ਤੇ ਵੀਡੀਓ ਦੇਖਦੇ ਸੀਗੇ। ਤੇ ਸੋਨੂ ਸੂਦ ਨੂੰ ਵੀ ਦੇਖੋ ਕੀ ਜ਼ਰੂਰਤ ਪਈ ਸੀ, ਵਧੀਆ ਲਗਜ਼ਰੀ ਆਪਣੀ ਲਾਈਫ ਉਹ ਜੀ ਸਕਦਾ, ਬੰਬੇ ਦਾ ਅਗਲਾ ਰਹਿਣ ਵਾਲਾ, ਇੰਨਾ ਉਹਦੇ ਕੋਲ ਪੈਸਾ ਵਾ, ਪਰ ਉਹ ਅੱਜ ਤੋਂ ਨਹੀਂ, ਉਹ ਜਿਵੇਂ ਕਰੋਨਾ ਕਾਲ ਤੋਂ ਹੀ ਤੁਹਾਨੂੰ ਪਤਾ ਕਿੰਨੀ ਸਾਰਿਆਂ ਦੀ ਉਹ ਹੈਲਪ ਕਰਦਾ ਵਾ। ਵੀ ਉੱਥੋਂ ਬੰਬੇ ਤੋਂ ਉੱਠ ਕੇ ਆ ਕੇ ਗੰਦੇ ਪਾਣੀਆਂ ਦੇ ਵਿੱਚ ਸਾਰਿਆਂ ਦੇ ਨਾਲ ਉਹ ਫਿਰ ਰਿਹਾ ਵਾ, ਮਦਦ ਸਾਰਿਆਂ ਦੀ ਕਰ ਰਿਹਾ। ਪਰ ਫਿਰ ਵੀ ਵੇਖ ਲਓ, ਜਿਹੜੇ ਚੰਗੇ ਲੋਕ ਤਾਂ ਹੁੰਦੇ ਹੁੰਦੇ, ਜਿਹੜੇ ਮਾੜੇ ਲੋਕ ਉਹ ਹਰ ਥਾਂ ਤੇ ਪਹੁੰਚ ਜਾਂਦੇ ਨੇ। ਅਸੀਂ ਰੋਂਦੇ ਹੁੰਦੇ ਸੀ ਕਿ ਸਾਨੂੰ ਘਰ ਬੈਠਿਆਂ ਨੂੰ ਟਿਕਣ ਨਹੀਂ ਦਿੰਦੇ, ਬੈਡ ਕਮੈਂਟ ਕਰਦੇ ਆ। ਉਹਨਾਂ ਵਰਗਿਆਂ ਲੋਕਾਂ ਨੂੰ ਵੀ ਨਹੀਂ ਟਿਕਣ ਦਿੰਦੇ ਕਈ ਲੋਕ। ਕਿਵੇਂ ਕਿਵੇਂ ਦੇ ਉਹਨਾਂ ਨੂੰ ਕਮੈਂਟ ਵਿਚਾਰੇ ਨੂੰ ਕਰਦੇ ਆ, ਕਿਵੇਂ ਦੇ ਉਹਨੂੰ ਸਵਾਲ ਕਰਦੇ ਆ ਕਿ ਤੁਹਾਡੇ ਕਾਰਨ ਸਾਡੀ ਪੱਗ ਦੀ ਜਿਹੜੀ ਬੇਇੱਜ਼ਤੀ ਹੋਈ ਆ ਜੀ, ਆਹ ਹੋਇਆ, ਜੇ ਹੋਇਆ। ਹੋਰ ਕੋਈ ਬੰਦਾ ਆਵੇ, ਉਹ ਕਹੇ ਵੀ ਮੈਂ ਕੀ ਲੈਣਾ ਤੁਹਾਡੇ ਕੋਲ, ਆਰਾਮ ਨਾਲ ਆਪਣੇ ਲਗਜ਼ਰੀ ਲਾਈਫ ਉਹ ਜੀਵੇ। ਪਰ ਉਹ ਫਿਰ ਵੀ ਹੱਥ ਜੋੜ ਕੇ, ਨਾਲੇ ਤਾਂ ਉਹ ਬੰਦਾ ਮਦਦ ਕਰ ਰਿਹਾ, ਨਾਲੇ ਉਹ ਹੱਥ ਜੋੜ ਕੇ ਮਾਫੀ ਮੰਗ ਰਿਹਾ ਵੀ ਜੇ ਮੇਰੇ ਕਾਰਨ ਕੋਈ ਤੁਹਾਡਾ ਇਦਾਂ ਵੀ ਪੱਗ ਨੂੰ ਨੁਕਸਾਨ ਹੋਇਆ, ਚਾਹੇ ਕਿਸੇ ਦੀ ਬੇਇੱਜ਼ਤੀ ਹੋਈ ਹੈ, ਤੇ ਉਹਦੇ ਵਾਸਤੇ ਮੈਂ ਮਾਫੀ ਮੰਗਦਾ। ਸੋ ਇਦਾਂ ਦਾ ਨਾ ਕਰਿਆ ਕਰੋ। ਜਿਹੜਾ ਪੰਜਾਬ ਹੈ ਨਾ, ਪੰਜਾਬ ਜਿਹੜਾ ਸੂਬਾ ਵਾ, ਉਹ ਬਹੁਤ ਦਲੇਰ ਸੂਬਾ ਵਾ। ਉਹ ਆਪਣੀ ਤੇ ਛੱਡ ਅਗਲਿਆਂ ਦੀ ਵੀ ਮਦਦ ਬਹੁਤ ਕਰਦਾ ਵਾ। ਸੋ ਹੁਣ ਉਹਦੀ ਮਦਦ ਵੀ ਕਰਨ ਵਾਸਤੇ ਸਾਰੇ ਭੈਣ ਭਰਾ ਇਕੱਠੇ ਹੋਏ ਨੇ। ਤੇ ਜਿਹੜੀ ਸਿੱਖ ਕੌਮ ਆ ਨਾ, ਉਹ ਇਦਾਂ ਦੀ ਨਹੀਂ ਆ। ਜੇ ਤੁਹਾਡੇ ਤੇ ਕੋਈ ਇਹੋ ਜਿਹੀ ਮਾੜੀ ਮੁਸੀਬਤ ਆਈ ਹੈ ਨਾ, ਤੇ ਤੁਸੀਂ ਉਹਦਾ ਸਾਹਮਣਾ ਕਰੋ। ਘਰੇ ਬੈਠਿਆਂ ਤੁਸੀਂ ਮੈਨੂੰ ਕਹੋਗੇ, ਕਈ ਕਹਿਣਗੇ ਵੀ ਤੂੰ ਲੈਕਚਰ ਦੇ ਰਹੀ ਆ ਘਰੇ ਬੈਠੀ। ਦੇਖੋ, ਜਿਹੜੇ ਹਾਲਾਤ ਹੁੰਦੇ ਆ ਨਾ, ਉਹ ਹਰ ਕਿਸੇ ਤੇ ਆਉਂਦੇ ਹੀ ਆਉਂਦੇ ਆ ਇਹੋ ਜਿਹੇ, ਚਾਹੇ ਕਿਸੇ ਤੇ ਬਿਮਾਰੀ ਦਾ ਆ ਜੇ, ਚਾਹੇ ਕਿਸੇ ਤੇ ਇਦਾਂ ਨੁਕਸਾਨ ਦਾ ਆ ਜੇ। ਇਹਨਾਂ ਚੀਜ਼ਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਵਾ, ਸਾਹਮਣਾ ਕਰਾਂਗੇ ਤੇ ਫੇਰ ਹੀ ਆਪਾਂ ਜਿਹੜਾ ਉੱਭਰ ਕੇ ਆ ਸਕਦੇ ਆ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਸਿੱਖ ਕੌਮ ਜਿਹੜੀ ਬਹੁਤ ਬਲਵਾਨ ਆ, ਕਦੇ ਵੀ ਪੰਜਾਬ ਨਾ ਡੁੱਬਿਆ ਤੇ ਨਾ ਕਦੇ ਡੁੱਬੇਗਾ। ਸੋ ਇਸ ਕਰਕੇ ਸਾਰੇ ਭੈਣ ਭਰਾ ਜਿੰਨੀ ਵੀ ਮਦਦ ਹੋ ਸਕਦੀ, ਕਿਉਂਕਿ ਉਸ ਟਾਈਮ ਤੇ ਸਾਰੇ ਯੂਟਿਊਬਰ ਵੀ, ਸਾਰੇ ਸਿੰਗਰ ਵੀ, ਜੋ ਵੀ ਭੈਣ ਭਰਾ ਹੈਗੇ ਸੀ ਸਾਰੇ, ਜਿੰਨੀ ਵੀ ਉਹਨਾਂ ਤੋਂ ਮਦਦ ਹੁੰਦੀ ਸੀ ਨਾ, ਉਹ ਹੋ ਸਕਦੀ ਸੀਗੀ। ਤੇ ਬਾਕੀ ਜਿਹੜੇ ਲੀਡਰ ਹੈਗੇ ਆ, ਉਹਨਾਂ ਨੇ ਜਿੰਨਿਆਂ ਨੇ ਰੋਟੀਆਂ ਸੇਕਣੀਆਂ, ਉਹਨਾਂ ਰੋਟੀਆਂ ਵੀ ਸੇਕੀਆਂ। ਕਈਆਂ ਨੇ ਤੇ ਆਪਣੀਆਂ ਵੋਟਾਂ ਬਚਾਉਣ ਵਾਸਤੇ ਵੀ ਬਹੁਤ ਪੈਸਾ ਚਲਾਇਆ, ਕਈਆਂ ਨੇ ਉੱਥੇ ਜਾ ਕੇ ਗੱਲਾਂ ਵੀ ਕੀਤੀਆਂ, ਇੱਕ ਦੂਜੇ ਦੇ ਉੱਤੇ ਚਿੱਕੜ ਵੀ ਸੁੱਟਿਆ। ਪਰ ਆਪਾਂ ਜਿਹੜੇ ਭੈਣ ਭਰਾ ਸਾਰੇ ਉਹ ਰਲ ਕੇ ਰਹੀਏ, ਰਲ ਕੇ ਹੀ ਸਾਰਾ ਕੁਝ ਜਿਹੜਾ ਆਪਾਂ ਜਿੱਤ ਸਕਦੇ ਹਾਂ। ਜੇਕਰ ਆਪਾਂ ਵੰਡੀਆਂ ਪਾਉਣ ਲੱਗ ਪਏ ਨਾ, ਫਿਰ ਆਪਾਂ ਕੁਝ ਨਹੀਂ ਜਿੱਤ ਸਕਦੇ। ਜਿਵੇਂ ਕਿ ਆਮ ਤੁਹਾਨੂੰ ਉਹ ਕਹਾਣੀ ਪਤਾ ਵਾ, ਇੱਕ ਸੋਟੀ ਆ, ਉਹਨੂੰ ਆਰਾਮ ਨਾਲ ਆਪਾਂ ਤੋੜ ਸਕਦੇ ਹਾਂ, ਜੇ ਮੁੱਠੀ ਭਰ ਸੋਟੀਆਂ ਹੋਣ ਤੇ ਉਹਨੂੰ ਤੋੜਨ ਤੇ ਥੋੜੀ ਤਾਕਤ ਲੱਗਦੀ ਆ। ਸੋ ਇਸ ਕਰਕੇ ਸਾਰਿਆਂ ਨਾਲ ਰਲ ਮਿਲ ਕੇ ਰਿਹਾ ਕਰੋ। ਜਿਹੜੇ ਲੀਡਰ ਨੇ, ਇਹਨਾਂ ਤੇ ਆਪਣੀਆਂ ਵੋਟਾਂ ਵਾਸਤੇ ਕਰਨਾ ਹੁੰਦਾ ਵਾ, ਸੋ ਇਹਨਾਂ ਕੋਲ ਥੋੜਾ ਜਿਹਾ ਬਚ ਕੇ। ਕਈ ਘਰੇ ਬੈਠੇ ਮੇਰੇ ਵਰਗੇ ਬਹੁਤ ਜੱਜ ਕਰ ਲੈਂਦੇ ਨੇ ਵੀ ਇਹਨੇ ਮਦਦ ਕੀਤੀ ਹੈ ਜੀ, ਇਹਨੇ ਨਹੀਂ ਕੀਤੀ, ਇਹਨੇ ਐਂ ਕੀਤਾ, ਇਉਂ ਕੀਤਾ, ਕਿਉਂਕਿ ਵੀਡੀਓ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇ। ਸੱਚਾਈ ਜਿਹੜੀ ਦੇਖਿਆ ਕਰੋ, ਦੇਖਣ ਦੀ ਕੋਸ਼ਿਸ਼ ਕਰਿਆ ਕਰੋ ਵੀ ਅਗਲਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਸੋ ਹੁਣ ਜਿਹੜੇ ਭੈਣ ਭਰਾ ਮਦਦ ਕਰ ਰਹੇ ਆ ਵੀ ਘਰ ਘਰ ਜਾ ਕੇ ਜਿਹਨੂੰ ਜ਼ਰੂਰਤ ਆ ਉਹ ਮਦਦ ਕੀਤੀ ਜਾਵੇ ਕਿ ਜਿਸ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਆ, ਕਿਉਂਕਿ ਪਹਿਲਾਂ ਵੀ ਉਹ ਅਪੀਲ ਕਰ ਰਹੇ ਸੀਗੇ ਕਿ ਸਾਨੂੰ ਰਾਸ਼ਨ ਪਾਣੀ ਜਿਹੜਾ ਵਾ ਉਹ ਬਹੁਤ ਮਿਲ ਚੁੱਕਾ ਵਾ, ਸਾਡੀ ਉਹ ਮਦਦ ਕੀਤੀ ਜਾਵੇ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਆ। ਤੇ ਕਈ ਪਿੰਡਾਂ ਦੇ ਵਿੱਚ ਇੰਨੇ ਲੰਗਰ ਲੱਗੇ ਨੇ ਕਿ ਉਸ ਪਿੰਡ ਨੇ, ਤੁਹਾਨੂੰ ਮੈਂ ਦੱਸਿਆ ਜਿਵੇਂ ਭਾਂਤ ਭਾਂਤ ਦੇ ਲੋਕ ਹੁੰਦੇ ਨੇ, 3-4 ਦਿਨ ਫਰੀਦਕੋਟ ਦੇ ਮੁੰਡਿਆਂ ਨੇ ਉੱਥੇ ਲੰਗਰ ਲਾਇਆ ਇੱਕ ਪਿੰਡ ਦੇ ਵਿੱਚ, ਤੇ ਮੁੜ ਕੇ ਚੌਥੇ ਦਿਨ ਉਹ ਪਿੰਡ ਵਾਲੇ ਉਹਨਾਂ ਨਾਲ ਲੜ ਪਏ। ਉਹਨਾਂ ਨੂੰ ਇੱਕ ਹਿਸਾਬ ਦਾ ਲੜ ਕੇ ਘਰੋਂ ਕੱਢਣ ਵਾਲੀ ਗੱਲ, ਜਿਵੇਂ ਕਿ ਸਾਡਾ ਗੁਰਦੁਆਰਾ ਛੱਡੋ, ਇਹੋ ਜਿਹੀਆਂ ਗੱਲਾਂ ਜਿਹੜੀਆਂ ਬਹੁਤ ਕੁਛ ਇਹੋ ਜਿਹਾ ਹੋ ਜਾਂਦਾ ਵਾ। ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਬਚਿਆ ਕਰੋ ਜੀ। ਇਹ ਦੇਖਿਆ ਕਰੋ ਵੀ ਅਗਲਾ ਸਾਡੀ ਕੋਈ ਹੈਲਪ ਕਰਨ ਆਇਆ, ਕੀ ਜ਼ਰੂਰਤ ਪਈ ਆ। ਨਹੀਂ ਤੇ ਕਈ ਲੋਕ ਆਰਾਮ ਨਾਲ ਘਰੇ ਬੈਠੇ ਆ, ਕੀ ਜ਼ਰੂਰਤ ਪਈ ਆ ਕਿਸੇ ਨੂੰ ਉੱਥੇ ਜਾ ਕੇ ਪਾਣੀ ਇੰਨੇ ਗੰਦੇ ਦੇ ਵਿੱਚ। ਕਈ ਦੇਖ ਲੰਗਰ ਜਿਹੜੇ ਉਹ ਸੇਵਾ ਕਰਦੇ ਕਰਦੇ ਵਿਚਾਰੇ ਰੁੜ੍ਹ ਵੀ ਚੱਲੇ ਸੀਗੇ, ਕਈ ਇਹੋ ਜਿਹੀਆਂ ਖਬਰਾਂ ਆਈਆਂ। ਜੇ ਹੈਲੀਕਾਪਟਰ ਤੇ ਆਉਂਦਾ ਸੀ ਖਾਣਾ ਤੇ ਉਹਨੇ ਕਿੰਨਾ ਨੁਕਸਾਨ ਕੀਤਾ, ਕਿਉਂਕਿ ਉਹਨੇ ਜਦੋਂ ਥੱਲੇ ਸੁੱਟਣਾ ਸਮਾਨ, ਉਹਨੇ ਜਦੋਂ ਨੀਚੇ ਹੋਣਾ ਵਾ ਤੇ ਉਹ ਸਾਰਾ ਉਹਦੀ ਹਵਾ ਦੇ ਨਾਲ ਕਈਆਂ ਦਾ ਨੁਕਸਾਨ ਹੋਇਆ, ਕਈ ਗਾਲਾਂ ਵੀ ਕੱਢਦੇ ਸੀ।
ਆਟੇ ਦੀ ਬੋਰੀ ਸੁੱਟ ਕੇ ਸ਼ੈੱਡ ਵੀ ਤੋੜਤੀ। ਅੱਗੇ ਇੰਨਾ ਨੁਕਸਾਨ ਹੋਇਆ ਸੀ।
ਹਾਂਜੀ, ਸ਼ੈੱਡ ਜੋ ਕ੍ਰੋਸ ਹੋ ਗਈ।
ਉਹ ਸ਼ੈੱਡ ਬਚੀ ਦੀ ਮਾੜੀ ਮੋਟੀ ਕਿ ਚੱਲ ਥੱਲੇ ਉਹਦੇ ਬਹਿ ਜਾਵਾਂਗੇ। ਉਹਨਾਂ ਨੇ ਸ਼ੈੱਡ ਵੀ ਤੋੜਤੀ। ਉਹ ਅਜੇ ਉਹ ਵਿਚਾਰਾ ਆਪਣੀ ਸ਼ੈੱਡ ਨੂੰ ਰੋਣ ਡਿਆ।
ਆਹੋ। ਸਾਡੀ
ਉਹ ਹੈਲੀਕਾਪਟਰ ਥੋੜ੍ਹੀ ਆ।
ਬਹੁਤ ਕੁਛ ਯਾਨੀ ਕਿ ਆਪਾਂ ਨੂੰ ਇਹ 10-15 ਦਿਨਾਂ ਦੇ ਵਿੱਚ ਵੇਖਣ ਨੂੰ ਆਪਾਂ ਨੂੰ ਮਿਲਿਆ ਵਾ। ਬਸ ਇਹੀ ਆਪਾਂ ਦੁਆ ਕਰਦੇ ਹਾਂ ਕਿ ਸਾਰੇ ਜਣੇ ਉਹ ਫੇਰ ਉਸ ਲੀਹ ਦੇ ਉੱਤੇ ਫੇਰ ਚੱਲਣ, ਫੇਰ ਉਹਨਾਂ ਦੀ ਜਿਹੜੀ ਆ ਗੱਡੀ ਆ ਜ਼ਿੰਦਗੀ ਦੀ, ਉਹ ਪਟੜੀ ਦੇ ਉੱਤੇ ਆ ਜੇ ਤੇ ਵਧੀਆ ਉਹ ਜੀਵਨ ਬਤੀਤ ਕਰਨ, ਕਿਉਂਕਿ ਹੌਲੀ ਹੌਲੀ ਇਹ ਸਾਰਾ ਕੁਛ ਹੋ ਜਾਣਾ ਵਾ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੰਜਾਬ ਕਦੀ ਨਹੀਂ ਹਾਰਿਆ। ਜੇ ਇਹ ਸਾਰੇ ਕਹਿ ਰਹੇ ਨੇ ਨਾ, ਪੰਜਾਬ ਦੇ ਲੋਕ ਵੀ ਕਹਿ ਰਹੇ, ਆਪਾਂ ਉਸ ਚੀਜ਼ ਦੇ ਵੱਲ ਨਹੀਂ ਜਾਂਦੇ। ਜੇ ਉਹ ਕਹਿ ਰਹੇ ਨੇ ਕਿ ਪੰਜਾਬ ਨੂੰ ਜਾਣ ਬੁੱਝ ਕੇ ਡੋਬਿਆ ਗਿਆ ਵਾ, ਪੰਜਾਬ ਨੂੰ ਕੋਈ ਨਹੀਂ ਡੋਬ ਸਕਦਾ ਜੀ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂ ਪੀਰਾਂ ਦਾ ਇਹਨੂੰ ਵਰਦਾਨ ਆ। ਇਸ ਧਰਤੀ ਨੂੰ ਕਦੇ ਵੀ ਕੋਈ ਡੋਬ ਨਹੀਂ ਸਕਦਾ, ਕਦੇ ਵੀ ਕੋਈ ਇਸ ਚੀਜ਼ ਨੂੰ ਮਿਟਾ ਨਹੀਂ ਸਕਦਾ। ਬੜੇ ਵੱਡੇ ਵੱਡੇ ਲੋਕ ਆਏ ਨੇ, ਬੜੀਆਂ ਵੱਡੀਆਂ ਵੱਡੀਆਂ ਹਸਤੀਆਂ ਆਈਆਂ ਨੇ ਇਹ ਪੰਜਾਬ ਦਾ ਨਾਮ ਮਿਟਾਉਣ ਵਾਸਤੇ, ਪਰ ਉਹ ਆਪ ਮਿਟ ਕੇ ਚਲੀਆਂ ਗਈਆਂ ਨੇ। ਪੰਜਾਬ ਨੂੰ ਕਦੇ ਕੋਈ ਮਿਟਾ ਨਹੀਂ ਸਕਦਾ ਹੈਗਾ। ਸਿਰਫ ਪੰਜਾਬ ਦੇ ਵਿੱਚ ਤਾਂ ਨਹੀਂ ਇਹ ਪੰਜਾਬ ਨੂੰ ਕੋਈ ਮਿਟਾ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਕੌਮ ਰਹਿੰਦੀ ਆ। ਸੋ ਉਹ ਜਿਹੜੀ ਆ ਸਿੱਖ ਕੌਮ, ਉਹ ਆਪ ਵੀ ਨਿਡਰ ਆ। ਉਹ ਜਿਹੜੀ ਸਿੱਖ ਕੌਮ ਆ, ਉਹ ਨਾ ਕਦੀ ਡੁੱਬੀ ਆ ਤੇ ਨਾ ਕਦੀ ਉਹ ਕਿਸੇ ਨੂੰ ਡੁੱਬਣ ਦਊਗੀ, ਕਿਉਂਕਿ ਪੰਜਾਬ ਤੁਹਾਨੂੰ ਪਤਾ ਹਰ ਜਗ੍ਹਾ ਤੇ ਉੱਥੇ ਪਹੁੰਚ ਜਾਂਦਾ ਜਿੱਥੇ ਵੀ ਕਿਤੇ ਮਦਦ ਦੀ ਜ਼ਰੂਰਤ ਹੁੰਦੀ ਆ। ਤੇ ਕਿਸਾਨ ਭਰਾ ਜਿਹੜਾ ਵਾ, ਉਹ ਜਿਹੜਾ ਇਸ ਟਾਈਮ ਤੇ ਹੈ ਤੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਆ, ਪਰ ਆਪਾਂ ਸਾਰਿਆਂ ਨੂੰ ਉਹਦੀ ਹੈਲਪ ਕਰਨੀ ਚਾਹੀਦੀ ਹੈ, ਉਹਨੂੰ ਹਿੰਮਤ ਦੇਣੀ ਚਾਹੀਦੀ ਹੈ, ਕਿਉਂਕਿ ਜੇ ਕਿਸਾਨ ਹੀ ਦਾਣਾ ਬੀਜੂਗਾ ਤੇ ਤਾਂ ਹੀ ਆਪਣੇ ਘਰੇ ਰੋਟੀ ਪੱਕੂਗੀ। ਵੈਸੇ ਭਗਵੰਤ ਮਾਨ ਜੀ ਵੀ ਕਹਿੰਦੇ ਸੀਗੇ ਵੀ ਐਲਾਨ ਕਰਾਂਗੇ ਵੀ ਜਿਨ੍ਹਾਂ ਦੇ ਛੋਟੇ ਕਿਸਾਨ ਆ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਣ।
ਕਰਜ਼ੇ ਮਾਫ ਜੇ ਹੋ ਜਾਣ ਤੇ ਦੇਖੋ, ਗਾਂਹ ਤੋਂ ਅੱਗੇ ਤੋਂ ਆਪਾਂ ਨੂੰ ਸੋਚ ਕੇ ਚੱਲਣਾ ਚਾਹੀਦਾ ਕਿ ਆਪਾਂ ਨੂੰ ਗਾਂਹ ਤੋਂ ਅੱਗੇ ਓਨਾ ਕੁ ਪੈਰ ਪਸਾਰੋ ਜਿੰਨੀ ਕੁ ਤੁਹਾਡੀ ਚਾਦਰ ਆ, ਤਾਂ ਕਿ ਤੁਹਾਨੂੰ ਕਰਜ਼ਾ ਕਦੀ ਲੈਣ ਦੀ ਜ਼ਰੂਰਤ ਹੀ ਨਾ ਪਵੇ। ਸੋ ਅੱਜ ਵਾਲੀ ਵੀਡੀਓ ਸਿਰਫ ਆਪਾਂ ਇਹੀ ਇੱਕ ਦੋ ਗੱਲਾਂ ਕਰਨੀਆਂ ਸੀਗੀਆਂ ਵੀ ਆਪਾਂ ਨੂੰ ਜਿਹੜੀਆਂ ਐਵੇਂ ਇੱਧਰ ਉੱਧਰ ਦੀਆਂ ਖਬਰਾਂ ਸੁਣ ਕੇ ਤੇ ਆਪਾਂ ਘਰੇ ਬੈਠੇ ਜੱਜ ਕਰਦੇ ਹੁੰਦੇ ਨਾ, ਜੱਜ ਨਾ ਕਰਿਆ ਕਰੋ। ਜਿੰਨੀ ਹੋ ਸਕਦੀ ਹੈ ਕਿਸੇ ਦੀ ਹੈਲਪ ਕਰੋ, ਕਿਉਂਕਿ ਮਾੜਾ ਟਾਈਮ ਪਤਾ ਹੀ ਨਹੀਂ ਕਦੋਂ ਕਿਹਦੇ ਉੱਤੇ ਆ ਜਾਂਦਾ ਵਾ, ਘਰੇ ਬੈਠੇ ਆਪਣੇ ਤੇ ਵੀ ਆ ਸਕਦਾ ਵਾ। ਸੋ ਇਸ ਕਰਕੇ ਸਾਰਿਆਂ ਦੀ ਸੁੱਖ ਮੰਗਿਆ ਕਰੋ, ਖਾਸ ਕਰਕੇ ਆਪਣੇ ਉਸ ਸ਼ਹਿਰ ਦੀ, ਆਪਣੇ ਉਸ ਪਿੰਡ ਦੀ, ਆਪਣੇ ਉਸ ਦੇਸ਼ ਦੀ, ਆਪਣੀ ਉਸ ਕੰਟਰੀ 'ਚ ਜਿੱਥੇ ਤੁਸੀਂ ਰਹਿ ਰਹੇ ਹੋ, ਆਪਣਾ ਜੀਵਨ ਬਤੀਤ ਕਰ ਰਹੇ ਹੋ ਤੇ ਆਪਣੇ ਘਰਦਿਆਂ ਦੇ ਨਾਲ ਖੁਸ਼ ਰਹਿ ਰਹੇ ਹੋ। ਸੋ ਇਸ ਕਰਕੇ ਉੱਥੇ ਸਾਰੇ ਸੁੱਖ ਹੀ ਮੰਗਿਆ ਕਰੋ ਕਿ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀ ਹੋਵੇ। ਸੋ ਇਹ ਨਿੱਕੀ ਜਿਹੀ ਜਿਹੜੀ ਵੀਡੀਓ ਅੱਜ ਆਪਾਂ ਬਣਾਈ ਸੀ। ਸੋ ਅੱਜ ਤੋਂ ਬਾਅਦ ਜਿਹੜੀ ਆਪਾਂ ਸਾਰੀਆਂ ਵੀਡੀਓ ਚੈਨਲ ਤੇ ਕੰਟੀਨਿਊ ਕਰਾਂਗੇ, ਕੋਸ਼ਿਸ਼ ਕਰਦੇ ਰਵਾਂਗੇ ਕਿ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ, ਵਧੀਆ ਵਧੀਆ ਵਲੌਗ ਲੈ ਕੇ ਆਈਏ, ਕਿਉਂਕਿ ਹੁਣ ਬਰਸਾਤਾਂ ਜਿਹੜੀਆਂ ਖਤਮ ਹੋ ਚੁੱਕੀਆਂ ਵਾ ਤੇ ਬੱਚਿਆਂ ਦੇ ਸਕੂਲ ਵੀ ਲੱਗ ਚੁੱਕੇ ਆ। ਬੱਚਿਆਂ ਦੀ ਪੜ੍ਹਾਈ ਦਾ ਵੀ ਬਹੁਤ ਜਿਹੜਾ ਨੁਕਸਾਨ ਹੋ ਚੁੱਕਾ ਵਾ। ਜਦੋਂ ਉਹਨਾਂ ਨੂੰ ਪੜ੍ਹਨ ਦਾ ਟਾਈਮ ਸੀ, ਉਦੋਂ ਇਹੋ ਜਿਹੇ ਹਾਲਾਤ ਆ ਬਣ ਗਏ। ਕਈ ਪਿੰਡਾਂ ਦੇ ਵਿੱਚ ਤੇ ਅਜੇ ਵੀ ਜਿਹੜਾ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਤੇ ਉਧਰੋਂ ਪੇਪਰਾਂ ਦੇ ਦਿਨ ਆ। ਬਸ ਇੰਨਾ ਵਾ ਵੀ ਪਰਮਾਤਮਾ ਉਹਨਾਂ ਨੂੰ ਹਿੰਮਤ ਬਖਸ਼ੇ, ਇਹੋ ਜਿਹਾ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।